ਮੰਮੀ ਇੱਥੇ ਬੈਠੇ ਜੇ?
ਹੋਰ ਪੁੱਤ, ਬਹਿਣ ਨੂੰ ਥਾਂ ਵੀ ਕਿੱਥੇ ਆ ਮੇਰੇ ਲਈ? ਮੇਰੇ ਕਿਹੜੀ ਘਰ ਦੇ ਵਿੱਚ ਕਦਰ ਹੈਗੀ ਆ?
ਕਿਉਂ, ਕੀ ਹੋਇਆ ਵਾ?
ਹੋਇਆ ਪੁੱਛਣ ਡਿਆ ਹੁਣ ਤੇ ਇਹ ਹੈਗਾ ਸੋਚ ਵੀ ਮਾਂ ਹੁਣ ਬਹਿਣ ਨੂੰ ਥਾਂ ਲੱਭ ਕਿੱਥੇ ਤੇਰੇ ਲਈ ਥਾਂ।
ਉਹ ਮੰਮੀ ਐਵੇਂ ਟੈਨਸ਼ਨ ਨਾ ਲੈਂਦੇ ਰਿਹਾ ਕਰੋ, ਚੰਗੇ ਭਲੇ ਤੁਸੀਂ, ਕੀ ਹੋਇਆ?
ਟੈਨਸ਼ਨ ਲਵਾਂ ਕੀ ਨਾ ਲਵਾਂ, ਦੱਸ ਨਾ ਮੈਨੂੰ ਸਾਬੀ। ਅੱਗੇ ਨਾ ਇਹ ਆ ਵੀ ਗੁਰਮੀਤ ਮੇਰੇ ਨਾਲ ਕਿੰਨਾ ਸੋਹਣਾ ਬੋਲਦੀ ਹੁੰਦੀ ਸੀ ਸਾਰਾ ਕੁਛ, ਹੁਣ ਤੇ ਉਹਦੇ ਗੁਰਮੀਤ ਦੇ ਵੀ ਪਰ ਨਿਕਲ ਆਏ। ਪਤਾ ਨਹੀਂ ਕੀ ਨਿੱਕੀ ਨੇ ਉਹਦੇ ਸਿਰ 'ਚ ਧੂੜ ਦਾ ਕੇ ਪਿਆਲ ਦਿੱਤਾ ਘੋਲ ਕੇ ਕੁਛ, ਉਹ ਤੇ ਕਿਤੇ ਮੈਨੂੰ ਪੈਰ ਹੀ ਨਹੀਂ ਲੱਗਣ ਦਿੰਦੀ ਮੇਰੇ। ਹੁਣ ਦੱਸ ਦੋ ਨਾ ਥਾਂ ਕਿੱਥੇ ਮੇਰਾ, ਮੈਂ ਸਾਰਾ ਕੁਛ ਬਣਾ ਕੇ ਕਰਕੇ ਸਾਰਾ ਕੁਛ ਦਿੱਤਾ ਤੁਹਾਨੂੰ।
ਤੇ ਉਹਨੂੰ ਕਹਿਣਾ ਸੀ ਜਿਹੜਾ ਬਹੁਤਾ ਬੋਲਦਾ ਵਾ, ਉਹਨੂੰ ਦੱਸਣਾ ਸੀ ਨਾ।
ਉਹ ਵੀ ਜਨਾਨੀ ਦਾ ਹੀ ਆ, ਉਹਨੇ ਕੀ ਦੱਸਣਾ ਵਾ, ਪੁੱਛਣਾ ਕਰਨਾ ਕੀ ਉਹਨੇ ਪੁੱਤ?
ਕਿਉਂ ਕਰਨਾ ਕਿਉਂ ਨਹੀਂ ਆ? ਆਪੇ ਰੋਕ- ਰੋਕੂਗਾ। ਮੈਂ ਕਿਹਾ ਤੇ ਉਹਨੇ ਕਹਿਣਾ ਵੀ ਤੂੰ ਕੌਣ ਨਾ ਕਹਿਣ ਵਾਲਾ। ਮੈਂ ਅੱਗੇ ਕਰੀ ਕਹਿ ਕੇ ਗੱਲਾਂ ਸੁਣ ਹੀ ਲਈਆਂ ਏ।
ਰੋਕਣ ਵਾਲਾ ਕੰਮ ਨਹੀਂ ਹੈਗਾ ਉਹਦੇ 'ਚ, ਉਹਦੀ ਤੇ ਗਿੱਠ ਲੰਮੀ ਜ਼ਬਾਨ ਹੋ ਗਈ ਹੁਣ।
ਗਿੱਠ ਲੰਮੀ ਜ਼ਬਾਨ ਹੋ ਗਈ। ਪਹਿਲਾਂ ਤੇ ਮੰਮੀ ਤੁਹਾਡੇ ਨਾਲ ਇੱਕ ਗੱਲ ਸੀ ਆ, ਹੁਣ ਮੈਂ ਵੀ ਵੇਖਦਾ ਵਾਂ ਸੁੱਖ ਦੇ ਨਾਲ ਜ਼ਿਆਦਾ ਉਹ ਹੇਜਲੀ ਬਣੀ ਹੁਣ ਫਿਰਦੀ ਭਾਬੀ।
ਹੇਜਲੀ ਬਣੀ ਪੁੱਤ, ਮੈਨੂੰ ਇਹ ਦੱਸ ਮੈਂ ਤੁਹਾਡਾ ਕੀ ਨਹੀਂ ਬਣਾਇਆ? ਨਿੱਕੇ ਨਿੱਕੇ ਤੁਹਾਨੂੰ ਪਾਲਿਆ, ਤੁਹਾਡਾ ਵਿਆਹ ਕੀਤਾ, ਮੈਂ ਮਾੜਾ ਵੀ ਕੀ ਕੀਤਾ ਤੁਹਾਡਾ?
ਉਹ ਮੰਮੀ ਮੈਨੂੰ ਪਤਾ ਵਾ, ਐਵੇਂ ਟੈਨਸ਼ਨ ਨਾ ਲਓ, ਕੋਈ ਨਹੀਂ। ਮੈਂ ਹੁਣ ਮੈਂ ਕੀ ਪੁੱਛਾਂ, ਮੈਂ ਕੀ ਕਵਾਂ? ਸੁੱਖ ਨੂੰ ਕਹਿਣਾ ਵਾ ਵੀ ਤੂੰ ਕਿਉਂ ਇਹਦੇ ਨਾਲ ਬਹੁਤਾ ਇਹਦੀਆਂ ਗੱਲਾਂ 'ਚ ਗੱਲਾਂ ਰਲਾਉਂਦੀ ਆ, ਤੂੰ ਦਫਾ ਕਰ, ਪਰਾਂ ਕਰਿਆ ਕਰ ਇਹਨੂੰ।
ਉਹੀ ਨਾ, ਘਰ ਦੀ ਮਾਲਕ ਹੁਣ ਧੱਕਿਆਂ ਜੋਗੀ ਹੋ ਗਈ, ਧੱਕੇ ਖਾਣ ਨੂੰ ਕੋਈ ਕਿਤੇ ਰੁਕਣੇ ਲੱਗ, ਕੋਈ ਕਿਤੇ ਨੁਕਰੇ ਲੱਗ, ਕਿਸੇ ਦਿਨ ਨੂੰ ਗੇਟੋਂ ਬਾਹਰ ਵੀ ਕੱਢ ਦੇਣਾ ਹੀ ਆ ਪੁੱਤ ਤੁਸੀਂ।
ਉਹ ਨਹੀਂ ਮੰਮੀ, ਸਬਰ ਰੱਖੋ, ਕੋਈ ਗੱਲ ਨਹੀਂ, ਹੌਸਲਾ ਰੱਖੋ, ਇਦਾਂ ਦੀ ਨਹੀਂ ਗੱਲ ਹੁੰਦੀ। ਨਹੀਂ ਮੈਂ ਹੋਣ ਦਿੰਦਾ, ਮੈਂ ਇਹਨਾਂ ਦੀ ਧੌਣਾ ਨਾ ਲਾ ਦੂੰ ਇਹਨਾਂ ਦੀਆਂ। ਹਾਂ।
ਸਬਰ ਰੱਖਾਂ ਕਿੱਦਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਆਹੋ ਜੀਆਂ।
ਤੂੰ ਆਨਾ ਸਬਰ ਰੱਖ, ਸਬਰ ਰੱਖਾਂ ਕਿੱਦਾਂ, ਮੈਨੂੰ ਇਹ ਦੱਸ ਨਾ।
ਉਹ ਮੈਂ ਕਿਹਾ ਟੈਨਸ਼ਨ ਨਾ ਲਓ ਤੁਸੀਂ, ਆਹੋ।
ਸਾਰੇ ਬੰਨਿਓ ਪੁੱਤ ਟੈਨਸ਼ਨ ਹੀ ਆ, ਟੈਨਸ਼ਨ ਲਵਾਂ ਕਿਹੜੇ ਬੰਨਿਓ ਨਾ।
ਚੱਲ ਬਹੁਤ ਚੁੱਪ ਕਰਕੇ, ਪਰ ਟੈਨਸ਼ਨ ਨਾ ਲਓ ਤੁਸੀਂ, ਟੌਰ ਨਾਲ ਰਿਹਾ ਕਰੋ।
ਵੇਖ ਲਾ, ਮੰਮੀ ਦੇ ਵੀ ਕੰਮ ਉਹੋ ਹੀ ਰਹੇ। ਆਹ ਵੇਖ ਲਾ ਕਿੱਦਾਂ ਡਈ ਉਹਨੂੰ ਹੱਥ ਮਾਰ ਮਾਰ ਤੇ ਅੰਦਰ ਮੂੰਹ ਪੁੱਠਾ ਸਿੱਧਾ ਬਣਾ ਬਣਾ ਕੇ। ਉਧਰ ਵੇਖ ਲਾ ਸਾਹਮਣੇ, ਮੁੜ ਕੇ ਆਖਣਾ ਵੀ ਤੁਸੀਂ ਜਾਣ ਕੇ ਕਰਦੀਆਂ ਜੇ ਮੰਮੀ ਤੇ। ਉਧਰ ਵੇਖ, ਉਧਰ ਮੰਮੀ ਦੇ ਗੱਲਾਂ ਦੇ ਤਰੀਕੇ ਵੇਖਣ ਡੇ, ਇੱਥੋਂ ਹੀ ਭੜਕਾਉਣਾ ਮੰਮੀ ਨੇ। ਤੇ ਇਹਦੇ ਇਹਦੇ ਵਿੱਚ ਕੋਈ ਆਪਣਾ ਆਪੋ ਅਕਲ ਹੀ ਹੈ ਨਹੀਂ। ਲਾਈ ਲੱਗ ਹੈਗਾ, ਜਿਹੜੇ ਪਾਸੇ ਲਾਤਾ ਉਸੇ ਪਾਸੇ ਲੱਗ ਗਿਆ। ਵੇਖੀ ਹੁਣ ਇਹਨੇ ਜਾਂ ਤੇ ਉਹਦੇ ਗਲ ਪਿਆ ਲੈ ਜਾਂ ਮੇਰੇ ਗਲ ਕਿਸੇ ਬ- ਗੱਲੋਂ ਪਿਆ ਲੈ।
ਦਿਮਾਗ ਤੇ ਖਰਾਬ ਉਹਦਾ, ਭਾਵੇਂ ਹਾਂ ਗੱਲ ਤੇਰੇ ਕਿੱਦਾਂ ਗੱਲ ਪੈਂਦਾ।
ਆਪਣੀ ਜਨਾਨੀ ਤੇ ਪਈ ਜਾਵੇ ਜਿੰਨਾ ਮਰਜ਼ੀ ਪਈ ਜਾਵੇ ਗੱਲ ਜਾ ਕੇ।
ਆਹੋ ਵੇਖ ਤੇ ਸਹੀ।
ਹਾਂ, ਗਲਤ ਗੱਲ ਵਾ।
ਮੈਂ ਤੇ ਮੈਂ ਤੇ ਇੱਕ ਚਪੇੜ ਦੀ ਮਾਰਨੀ ਹੈਗਾ ਮੇਰੀ ਤੇ, ਮੈਂ ਤੇ ਆਂਦੀ ਨੀ, ਮੈਂ ਨੀ ਕਿਤੇ ਡਿੱਗ ਢੱਠ ਪਿਆ, ਸੱਟ ਸੁੱਟ ਲੱਗ ਗਈ ਤੇ ਐਵੇਂ ਮੇਰੇ ਸਿਰ ਆਊਗਾ। ਮੈਂ ਤਾਂ ਤੁਹਾਨੂੰ ਵੀ ਡੱਕਦੀ ਰਹਿੰਦੀ ਆ ਵੀ ਤੁਸੀਂ ਨਾ ਇਹਨੂੰ ਫੜਿਆ ਫੁੜਿਆ ਕਰੋ, ਨਾ ਝੰਜੋੜਿਆ ਕਰੋ ਇਹਨੂੰ ਫੜ ਕੇ।
ਮੰਮੀ ਦੀ ਵੀ ਗਲਤ ਗੱਲ ਆ ਨਾ।
ਰਹਿ ਦੇ ਵਿੱਚ ਕੀ ਗਿਆ ਵਾ? ਖਾ ਖਾ ਕੇ ਨਸ਼ੇ ਤੇ ਖੋਖਲਾ ਹੋਇਆ ਪਿਆ ਵਾ। ਪਤਾ ਨੀ ਲੱਗ ਹੀ ਕਿੰਨੇ ਕੁ ਨੂੰ ਗਿਆ ਵਾ। ਜਦੋਂ ਇਹ ਸੋਫੀ ਹੁੰਦਾ ਈ, ਇਹਨੂੰ ਨਸ਼ਾ ਨਹੀਂ ਹੁੰਦਾ, ਉਦੋਂ ਇਹਦੇ ਤੋਂ ਹਿੱਲਿਆ ਨਹੀਂ ਜਾਂਦਾ। ਜੇ ਨਸ਼ਾ ਖਾ ਲੈਂਦਾ ਈ ਤੇ ਤਾਂ ਵੀ ਲਾਂਘਾ ਐ ਪੁੱਟਦਾ ਈ ਜਿਵੇਂ ਜਾਨ ਹੈ ਨਹੀਂ ਵਿੱਚ। ਉਦੋਂ ਬੋਲਣ ਦਾ ਇਹਦੇ ਵਿੱਚ ਆ ਜਾਂਦਾ ਈ ਵੀ ਬੋਲਣ ਵਾਲਾ ਭੂਤ ਵੀ ਬੋਲ ਲਵਾਂ ਨਸ਼ਾ ਖਾ ਕੇ।
ਹਾਂ, ਬੋਲਣਾ ਹੈਗਾ ਇਹਨੇ।
ਤੇ ਜਦੋਂ ਨਸ਼ੇ ਤੋਂ ਬਿਨਾਂ ਹੁੰਦਾ ਨਾ, ਜਦੋਂ ਮਿਲਿਆ ਨਹੀਂ ਹੁੰਦਾ, ਉਦੋਂ ਤੇ ਐ ਕਰਦਾ ਵਾ ਨਾ ਵੀ ਜਿਵੇਂ ਇਹਦੀ ਤੇ ਮਾਂ ਹੀ ਮਰ ਗਈ ਆ, ਸੌਂ ਹੀ ਗਿਆ।
ਨਸ਼ੇ ਵਾਲੇ ਬਗੈਰ ਨਸ਼ੇ ਤੋਂ ਤਾਂ ਫਿਰ ਬੰ- ਬੰਦਾ ਹੱਲ ਹੋਣਾ ਹੀ ਹੋਣਾ।
ਹਾਂ,
ਹੁਣ ਖਾ ਕੇ ਤੇ ਬਾਅਦ ਚ ਮੁੜ ਕੇ ਖਿੜਦਾ, ਫਿਰ ਇਹਨੇ ਕੰਮ ਹੀ ਇਹੋ ਕਰਨੇ ਆ।
ਖਿੜਦਾ ਭਾਵੇਂ ਖਿੜਦਾ ਭਾਵੇਂ ਜਿੰਨਾ ਮਰਜ਼ੀ ਆ, ਪਰ ਹਿੰਮਤ ਨਹੀਂ ਰਹਿ ਗਈ ਹੁਣ ਇਹਦੇ 'ਚ।
ਆਵੇ ਉੱਠ ਕੇ ਤੇ ਹੁਣ ਚਲੇ ਗਏ ਅੰਦਰ।
ਤੇ ਜਾਣਾ ਹੀ ਆ, ਵੇਖੋ ਕੀ ਰੰਗ ਲਾਉਂਦਾ।
ਆਹ ਵੇਖ ਕਿੱਡੀ ਸੋਹਣੀ ਆ, ਤੇ ਇਹਨੂੰ ਬੈੱਡ 'ਚ ਵਾੜਿਆ, ਇਹਨੂੰ ਮੈਂ ਰੱਖਦੀ ਆ ਨਾ ਸਾਹਮਣੇ। ਕਿੰਨੀ ਵਧੀਆ ਯੂਨੀਕ ਜਿਹੀ ਚੀਜ਼ ਆ। ਕਿੰਨੀ ਤੇ ਨਿੱਕੀ ਨਿੱਕੀ ਮੀਨਾਕਾਰੀ ਕੀਤੀ ਆ, ਕਿੰਨੀ ਸੋਹਣੀ। ਇਹ ਵੀ ਹੱਥ ਦੀ ਕਲਾ ਹੀ ਆ ਨਾ। ਹਰ ਇੱਕ ਚ ਵੇਖ ਲਓ, ਰੱਬ ਨੇ ਕੋਈ ਨਾ ਕੋਈ ਹੁਨਰ ਜ਼ਰੂਰ ਪਾਇਆ ਵਾ। ਸਾਬੀ, ਇਹ ਵੇਖੋ ਕਿੰਨੀ ਪਿਆਰੀ ਚੀਜ਼ ਹੈ ਨਾ।
ਪਿਆਰੀ ਨੂੰ ਇਹਨੂੰ ਕੀ ਕਰਾਂ? ਪਿਆਰੀ ਆ ਨੂੰ ਮੈਂ ਤੋੜ ਦੇਣਾ ਮਾਰ ਕੇ ਕੰਧ ਨਾਲ ਇਹਨੂੰ।
ਹੁਣ ਤੁਹਾਨੂੰ ਕਿਹੜੇ ਭੂਤ ਚਿੰਬੜ ਗਏ ਜੇ? ਚੰਗੇ ਭਲੇ ਗਏ ਸੀ ਤੁਸੀਂ, ਸ਼ਾਮਾਂ ਪਾਏ ਜੇ।
ਹਿਸਾਬ ਨਾਲ ਬੋਲ। ਉਹ ਵੇ ਬਾਹਰ ਮੰਮੀ ਮੇਰੀ, ਮਾਂ ਮੇਰੀ ਬਾਹਰ ਬਹਿ ਕੇ ਤੇ ਟੈਨਸ਼ਨ ਲੈਣ ਡਈ ਆ। ਤੂੰ ਆਪਣਾ ਤੁਸੀਂ ਰਾਮ ਰੌਲਾ ਪਾਇਆ, ਤੇਰੀ ਤੇ ਭਾਬੀ ਦੀ ਜਿਹੜੀ ਬਹੁਤੀ ਸਲਾਹ ਨਹੀਂ ਰਲਣ ਲੱਗ ਪਈ।
ਕਿਉਂ, ਮੰਮੀ ਨੂੰ ਕੀ ਹੋਇਆ? ਚੰਗੀ ਭਲੀ ਤੇ ਮੰਮੀ।
ਚੰਗੀ ਭਲੀ ਤੁਸੀਂ ਰਹਿਣ ਦਿੰਦੀਆਂ ਜੇ ਉਹਨੂੰ, ਚੰਗੀ ਭਲੀ। ਹੁਣ ਤੁਸੀਂ ਦੋਵੇਂ ਰਲ ਗਈਆਂ ਜੇ, ਕੱਢ ਦੋ ਉਹਨੂੰ ਘਰੋਂ ਬਾਹਰ।
ਘਰੋਂ ਬਾਹਰ ਕੱਢਣ ਵਾਲੀ ਕਿਹੜੀ ਗੱਲ? ਇਹਨਾਂ ਨੇ ਆਪਾਂ ਕੀ ਰਲੀਆਂ ਇੱਕ ਦੂਜੇ ਨੂੰ ਕਵਾਲੇ ਵਿੱਚ ਰਲੀਆਂ? ਮੰਮੀ ਅੱਛਾ ਮਤਲਬ ਸਾਨੂੰ ਦੋਵਾਂ ਦਰਾਣੀ ਜਠਾਣੀ ਨੂੰ ਵੇਖ ਕੇ ਨਹੀਂ ਖੁਸ਼ ਵੀ ਇੱਕ ਦੂਜੇ ਨਾਲ ਬੋਲਣੇ?
ਬੋਲੋ, ਸੌ ਵਾਰੀ ਬੋਲੋ, ਕੰਮ ਕਾਰ ਵੀ ਕਰੋ ਸਾਂਝੇ।
ਤੇ ਕੰਮ ਕਰ ਕਰ ਤੇ ਲਏ, ਹੋਰ ਮੰਮੀ ਕੋ ਕਰਾਉਣ ਡਏ ਆ? ਨਾਲੇ ਤੁਸੀਂ ਤੇ ਫਰੂਟ ਲੈਣ ਅੱਜ ਦੇ ਗਏ ਜੇ, ਹਜੇ ਤੱਕ ਤੁਹਾਡੇ ਫਰੂਟ ਨਹੀਂ, ਸ਼ਾਮਾਂ ਪਾ ਕੇ ਤੁਸੀਂ ਘਰ ਨੂੰ ਮੁੜੇ ਜੇ।
ਤੈਨੂੰ ਦਿੰਨਾ ਮੈਂ ਫਰੂਟ, ਤੈਨੂੰ ਫਰੂਟੂ ਦੇ ਤੈਨੂੰ। ਹਾਂ, ਉਹ ਟੈਨਸ਼ਨ ਲੈਣ ਡਈ ਬਾਹਰ ਬਹਿ ਕੇ ਹੈ। ਮੈਨੂੰ ਲੱਗਦਾ ਉਹਨੂੰ ਦਵਾਈ ਲਿਆ ਕੇ ਦੇਣੀ ਪੈਣੀ ਹੈ, ਤੈਨੂੰ ਫਰੂਟ ਸੁੱਝਣ ਡੇ ਤੈਨੂੰ।
ਕਾਹਦੀ ਟੈਨਸ਼ਨ ਵਾ? ਤੁਸੀਂ ਤੇ ਆਣ ਕੇ ਵੱਖਰੀ ਮੈਨੂੰ ਟੈਨਸ਼ਨ ਪਾਉਣ ਡਏ ਜੇ।
ਬਹੁਤ ਤੈਨੂੰ ਟੈਨਸ਼ਨ ਪੈਂਦੀ ਹੈ ਨਾ।
ਮੰਮੀ ਨੇ ਕਿਹਾ ਕੀ ਦੱਸੋਗੇ?
ਮੰਮੀ ਕਹਿਣ ਡਈ ਤੁਸੀਂ ਉਹਦੇ ਵੱਲ ਵੇਖ ਵੇਖ ਕੇ ਮੰਮੀ ਵੱਲ ਗੱਲਾਂ ਕਰਨ ਡਈਆਂ ਉਹਦੀ ਉਹਦੀਆਂ।
ਹਾਏ, ਮੰਮੀ ਨੂੰ ਕਹੋ ਰਹਿਣ ਦੇ ਰੱਬ ਨੂੰ ਉੱਤੇ ਥੱਲੇ ਨਾ ਲਾਵੇ ਮੰਮੀ ਗੱਲਾਂ ਦੱਸ ਦੱਸ ਕੇ ਤੁਹਾਨੂੰ।
ਤੇਰੇ ਮੂੰਹ ਤੋਂ ਮੈਨੂੰ ਪਤਾ ਲੱਗਣ ਡਿਆ ਵੀ ਤੂੰ ਝੂਠੀ ਆ।
ਤੇ ਮੰਮੀ ਦਾ ਮੂੰਹ ਤਾਂ ਨਹੀਂ ਤੁਹਾਨੂੰ ਦਿਖਾ ਕਿ ਮੰਮੀ ਸੱਚ ਬੋਲਣ ਦੀ ਕਿ?
ਉਹ ਤੇ ਰੋਣ ਡਈ ਆ।
ਤੇ ਮੈਂ ਵੀ ਰੋਲਾ ਫਿਰ ਹੁਣ।
ਤੇ ਰੋ।
ਆਵੇ ਹੁਣ ਲੱਗ ਪਿਆ ਵੀ ਨਹੀਂ ਉਹ ਕੁਛ। ਹੁਣ ਆਪਣੇ ਕੰਨੀ ਸੁਣਦੇ ਤੇ ਅੱਖੀਂ ਵੇਂਹਦੇ ਜੇ ਨਾ ਸਾਰਾ ਕੁਛ। ਆ ਵੇਖ ਕੀ ਬਣ ਡਿਆ,
ਆਹ ਸੁੱਖ ਤੇ ਦੁਆਲੇ ਜਾਂਦਾ ਹੀ ਹੋ ਗਿਆ ਹੁਣ।
ਵੇਖ ਦਬਕੇ ਮਾਰਦਾ।
ਮੈਂ ਮੈਨੂੰ ਪੁੱਛ ਕੇ ਨਾ ਮੈਂ ਜਾ ਕੇ।
ਕੋਈ ਲੋੜ ਨਹੀਂ, ਰਮਾਨ ਨਾਲ ਬਹਿ ਜਾਓ ਇੱਥੇ, ਕੋਈ ਲੋੜ ਨਹੀਂ। ਉਹ ਤੇ ਚਾਹੁੰਦੀ ਆ, ਮਾਤਾ ਤੇ ਚਾਹੁੰਦੀ ਆ ਇਹ ਕੁਛ ਹੋਵੇ, ਤੁਹਾਨੂੰ ਕੋਈ ਲੋੜ ਨਹੀਂ।
ਆਹੋ ਆਹੋ ਮਾਤਾ ਦੇ ਇਹੋ
ਨਾਲੇ ਉਹਦੀ ਜਨਾਨੀ ਆ, ਦਬਕੇ ਮਾਰਨ ਡਿਆ, ਅਗਲਾ ਤੁਹਾਨੂੰ ਆਖੂ ਵੀ ਮੇਰੇ ਕਮਰੇ 'ਚ ਕੀ ਲੈਣਾ, ਮੈਂ ਆਪਣੀ ਜਨਾਨੀ ਨੂੰ ਦਬਕੇ ਮਾਰਾਂ, ਜੋ ਮਰਜ਼ੀ ਕਰਾਂ, ਤੇਰਾ ਕੀ ਮਤਲਬ ਲਾਉਣ ਦਾ। ਨਸ਼ਈ ਹੈਗਾ, ਅੰਨਾ ਹੋਇਆ ਰਹਿੰਦਾ, ਉਹਨੂੰ ਗੱਲ ਕਰਨ ਦਾ ਪਤਾ ਹੈਗਾ ਤੇ ਆਪਣੇ ਵਰਗਿਆਂ ਨੂੰ ਚੜਨਾ ਗੁੱਸਾ ਮੁੜ ਕੇ।
ਮਾਤਾ ਨੂੰ ਨਹੀਂ ਚਾਹੀਦਾ ਸੀ ਨਾ ਇਹ ਗੱਲ ਕਰਨੀ ਚਾਹੀਦੀ ਸੀ ਮਾਤਾ ਨੇ ਤਾਂ।
ਆ ਕੀ ਪਤਾ ਉਹਨੇ ਕੀ ਆਖਿਆ ਕੀ ਨਹੀਂ ਹੈ, ਮੈਂ ਮਾਤਾ ਨੂੰ ਵੀ ਆਖੀ ਜਾਈਏ।
ਮੈਨੂੰ ਤੇ ਨਹੀਂ ਸਮਝ ਮਿਲਦੀ ਇਹਨੂੰ ਘਰੋਂ ਬਾਹਰੋਂ ਦੇ ਕੌਣ ਦਿੰਦਾ ਤੇ ਕਿੱਥੋਂ ਪੈਸੇ ਲੈ ਜਾਂਦਾ ਈ ਇਹ।
ਕੀ ਪਤਾ ਕੀ ਕੀ ਕੱਢ ਕੱਢ ਉਧਰੋਂ ਵੀ ਖੜਦਾ। ਮੈਂ ਤਾਂ ਸੁੱਖ ਨੂੰ ਅੱਜ ਆਖਣਾ ਵੀ ਸੁੱਖ ਆਪਣੀਆਂ ਚੀਜ਼ਾਂ ਵਸਤਾਂ ਤੇ ਧਿਆਨ ਰੱਖਿਆ ਕਰ ਤੇ ਲੋਕ ਲਾ ਕੇ ਰੱਖਿਆ ਕਰ, ਇਹਨੇ ਨਖੱਤਾ ਇੰਨਾ ਅੰਨਾ ਹੋ ਗਿਆ ਤੇ ਤੇਰੇ ਸੂਟ ਤੱਕ ਵੇਚਣ ਤੱਕ ਜਾਣਾ।
ਆਹ ਹੋ ਸਕਦਾ ਕੋਈ ਨਾ ਕੋਈ ਅੰਦਰੋਂ ਵੇਚ ਵੱਜ ਕੇ ਜਾਂਦਾ ਹੋਵੇ।
ਹਾਂ ਹੋਰ ਇਹਨੂੰ ਦਿੱਤਾ ਕਿੰਨੇ ਆ? ਮੰਮੀ ਦੇਣ ਲੱਗੀ ਆ? ਕੁਛ ਵੀ ਨਹੀਂ। ਇਹ ਅੰਦਰੋਂ ਜਾਂ ਤੇ ਕੋਈ ਚੀਜ਼ ਕੱਢ ਕੇ ਖੜੀ ਆ ਤੇ ਜਾਂ ਅੱਗੇ ਲਿਆ ਨੇ ਤੜਫਾਇਆ ਵਾ ਵੀ ਹੁਣ ਮਾਸਾ ਕੇ ਦੇ ਕੇ ਤੜਫਾਉਣੇ ਆ।
ਆਹ ਹੋ ਸਕਦਾ ਮਾਸਾ ਦਿੱਤਾ ਹੋਵੇ ਵੀ ਹਾਂ ਕੱਲ ਪਰਸੋਂ ਦਾ ਮਿਲਿਆ ਨਹੀਂ ਆ ਤੇ ਚੱਲ ਅੱਜ ਮਾਸਾ ਦੇ ਦਿੰਦੇ ਆ, ਅੱਜ ਉਹ ਜਾ ਕੇ ਲੜਾਈ ਲੈ ਕੇ ਘਰੋਂ ਆਊਗਾ ਫੇਰ ਦੁਬਾਰਾ ਲੈਣ ਵਾਸਤੇ।
ਹਾਂ, ਆਪੇ ਲੜਾਈ ਲੈ ਕੇ ਘਰੋਂ ਕੁਛ ਨਾ ਕੁਛ। ਤੇ ਤੁਸੀਂ ਜਾਓ ਮਾਤਾ ਨਾਲ ਗੱਲ ਤੇ ਕਰੋ ਜਾ ਕੇ ਵੀ ਮੰਮੀ ਸਾਬੀ ਨੂੰ ਹੋਇਆ ਕੀ ਹੈ, ਕਿਹੜੀ ਗੱਲੋਂ ਜਾ ਕੇ ਸੁੱਖ ਦੇ ਗੱਲ।
ਮੈਂ ਰੋਜ਼ ਮਾਤਾ ਨਾਲ ਗੱਲ ਕਰਦਾ ਵਾਂ, ਉਹਨੂੰ ਪੁੱਛਦਾ ਜਾ ਕੇ।
ਪਹਿਲਾਂ ਓਦਾਂ ਪੁੱਛਿਓ, ਓਦਾਂ ਪੁੱਛਿਓ ਵੀ ਮੰਮੀ ਕੀ ਗੱਲ ਹੈ, ਕਿਹੜੀ ਗੱਲੋਂ ਸੁੱਖ ਦੇ ਗਲ ਪੈ ਗਿਆ।
ਚੱਲ ਮੈਂ ਮੇਰੇ ਨਾਲ ਜਾ ਕੇ ਗੱਲ ਕਰਦਾ ਰੋਜ਼ ਮੈਂ ਨਾਲ ਜਾ ਕੇ ਮਾਤਾ ਨਾਲ ਮਾਤਾ ਨੂੰ ਕਹਿਣਾ ਵਾ।
ਆਹੋ।
ਮੈਨੂੰ ਨਹੀਂ ਰੋਣ ਆਉਂਦਾ।
ਰੋਣ ਤੈਨੂੰ ਨਹੀਂ ਆਉਂਦਾ ਇੱਥੇ, ਤੇਰੇ ਨਾਲ ਇਹ ਰੋਏ ਦਾ ਮੈਨੂੰ ਕੋਈ ਅਸਰ ਨਹੀਂ ਹੈਗਾ, ਰੋ ਭਾਵੇਂ ਹੱਸ।
ਸਾਬੀ ਤੁਸੀਂ ਕਹਿੰਦੇ ਘੜੀ 'ਚ ਮਾਸਾ ਘੜੀ 'ਚ ਤੋਲਾ, ਕੀ ਹੋ ਜਾਂਦਾ ਤੁਹਾਨੂੰ?
ਜਦੋਂ ਕਦੀ ਮਾਂ ਰੋਂਦੀ ਹੋਵੇ ਹੱਥ ਉਹਦੀਆਂ ਅੱਖਾਂ 'ਚ।
ਮਾਂ ਤੇ ਜਾਣ ਜਾਣ ਕੇ ਰੋਂਦੀ ਆ। ਮਾਂ ਸਾਨੂੰ ਦੱਸੇ ਹਾਂ ਕੀ ਗੱਲ ਵਾ, ਤੁਹਾਡੇ ਕੰਨ ਭਰਦੀ ਰਹਿੰਦੀ, ਪਤਾ ਵਾ ਨਾ ਵੀ ਤੁਸੀਂ ਉਹਦੀ ਗੱਲਾਂ 'ਚ ਝੱਟ ਆ ਜਾਂਦੇ ਜੇ, ਤਾਂ ਤੁਹਾਡੇ ਸਾਹਮਣੇ ਰੋ ਰੋ ਕੇ ਦੱਸਦੀ ਆ।
ਤੁਹਾਨੂੰ ਕੀ ਦੱਸੇ, ਤੁਹਾਨੂੰ ਅਸਰ ਹੁੰਦਾ ਉਹਦੇ ਰੋਣੇ ਦਾ?
ਹਾਂ, ਉਹ ਉੱਧਰ ਬੈਠੇ ਆ ਮਣੀ ਭਾਜੀ, ਉਹਨੂੰ ਨੀ ਦੱਸਦੀ।
ਉਹ ਵੀ ਤੁਹਾਡੇ ਨਾਲ ਆਇਆ ਵਾ।
ਪਤਾ ਜਿਹੜਾ Layilagg ਉਹਨੂੰ ਹੀ ਆਪਣੇ ਪਿੱਛੇ ਲਾਉਣਾ ਵਾ।
ਤੂੰ ਗੱਲਾਂ ਕਿੱਦਾਂ ਦੀਆਂ ਕਰਦੀ ਤੂੰ?
ਇਹੀ ਕੰਮ ਬਸ।
ਕੀ ਇਹੀ ਕੰਮ?
ਜਾਓ ਜਾ ਕੇ ਦੱਸ ਦੋ ਮੰਮੀ ਨੂੰ ਵੀ ਹੱਥ ਚੁੱਕਣ ਡਿਆ ਮੰਮੀ, ਨਾਲੇ ਉਹਦੇ ਠੰਡ ਪੈ ਜੂਗੀ।
ਕੀ ਹੱਥ ਚੁੱਕਦਾ ਤੇਰੇ? ਮੈਂ ਚਪੇੜ ਮਾਰੀ ਤੇਰੇ? ਅਭੀ ਤੇਰਾ ਲੱਕ ਤੋੜਦਾ ਤੇਰਾ।
ਤੂੰ ਜਿਆਦੀ ਸਿਰ ਤੇ ਚੜ ਗਈ ਆ, ਭਾਬੀ ਨਾਲ ਰਲ ਕੇ ਨਾ ਚਲਾਕੀਆਂ ਕਰਨੀਆਂ ਛੱਡ ਦੇ।
ਕਿਹੜੀ ਚਲਾਕੀ ਕੀਤੀ ਆਪਾਂ? ਸਾਨੂੰ ਤਾਂ ਕੋਈ ਚਲਾਕੀਆਂ ਦਿਖਦੀਆਂ ਨਹੀਂ, ਮੈਨੂੰ ਸਗੋਂ ਮੰਮੀ ਦੇ ਚਲਾਕੀਆਂ ਦੇਖਦੀਆਂ ਵਾ।
ਤੈਨੂੰ ਦਿਖਣੀਆਂ ਨਹੀਂ ਆ, ਦੇਤੀਆਂ ਨਹੀਂ ਚਲਾਕੀਆਂ। ਚੰਗਾ ਕੰਮ ਆ ਤੁਹਾਡਾ।
ਹੋਰ ਕੁਛ?
ਕੁਛ ਨਹੀਂ, ਜਾ ਉੱਠ ਜਾ ਇੱਥੋਂ, ਜਾ ਮੇਰੀਆਂ ਨਜ਼ਰਾਂ ਅੱਗੋਂ, ਜਾ ਉੱਥੇ ਕੰਮ ਕੁਮ ਕਰ ਕੇ ਰੋਟੀ ਪਾਣੀ ਦੇ, ਬਾਹਰੋਂ ਆਇਆ ਮੈਂ।
ਰੋਟੀ ਪੱਕਣੀ ਹੈ ਜੇ ਇਸ ਵੇਲੇ, ਕਿਹੜਾ ਪਕਾ ਲੈਂਦਾ ਹੁਣੇ ਸ਼ਾਮੀ ਪਈ।
ਜੋ ਹੈਗਾ ਦੇ ਦੇ, ਲਿਆ ਦੇ। ਰੋਟੀ ਪਕਾ ਲੈਂਦਾ ਤੇ ਉਹ ਕਰ ਲੈਂਦਾ, ਇਹ ਕਰ ਲੈਂਦਾ, ਸਮਝਾਉਂਦੀ ਮੈਨੂੰ।
ਮੰਮੀ ਕੀ ਗੱਲ ਹੋਈ ਸਾਬੀ ਨੂੰ?
ਕੁਛ ਨੀ ਸਾਬੀ ਨੂੰ ਕੀ ਹੋਣਾ।
ਉਹ ਜਾਂਦਾ ਹੀ ਸੁੱਖ ਦੇ ਦੁਆਲੇ ਹੋ ਗਿਆ, ਸੁੱਖ ਨਾਲ ਲੜਦਾ ਪਿਆ, ਮਾਂ ਜਾ ਕੇ ਗੱਲਬਾਤ ਕਰਨਾ ਮੈਂ।
ਕੋਈ ਨੀ, ਇੱਥੇ ਮੈਂ ਬੈਠੀ ਸੀ ਤੇ ਉਹ ਮੈਂ ਓਦਾਂ ਹੀ ਗੱਲ ਕੀਤੀ ਉਹਦੇ ਨਾਲ ਸਸਰੀ। ਮੈਂ ਕਿਹਾ ਵੀ ਏਦਾਂ ਵਾ ਨਾ ਗੁਰਮੀਤ ਦੇ ਵੀ ਹਾਲ ਵਾ, ਗੁਰਮੀਤ ਵੀ ਮੈਨੂੰ ਅੱਜ ਸੜੀ ਪੈ ਗਈ ਸਵੇਰੇ।
ਹਾਂ,
ਤੇ ਅਮ, ਸੁੱਖ ਤੇ ਅੱਗੇ ਓਦਾਂ ਕੁੰਦੀ ਹੁੰਦੀ ਸੀ, ਪਰ ਗੁਰਮੀਤ ਨਹੀਂ ਸੀ ਨਾ ਕੁੰਦੀ ਹੁੰਦੀ। ਮੈਨੂੰ ਇੰਨਾ ਹੈਗਾ ਸੀ ਵੀ ਇੱਕ ਨਹੀਂ ਚੰਗਾ ਕੰਮ ਦੀ ਤੇ ਦੂਜੀ ਤੇ ਕੁੰਦੀ ਆ ਨਾ। ਹੁਣ ਤੇ ਦੋਵਾਂ ਨੇ ਹੱਦਾਂ ਪਾਰ ਕਰਤੀਆਂ।
ਹੈ ਕਿੱਡੀ ਮਾਤਾ ਭੋਲੀ ਬਣ ਡਈ, ਵੇਖ ਤੇ ਸਹੀ।
ਤੂੰ ਮਾਤਾ ਜ਼ਰੂਰੀ ਗੱਲ ਕਰਨੀ ਕਿਸੇ ਦੇ ਨਾਲ? ਤੂੰ ਆਪਣਾ ਮਾਂ ਨਾਲ ਰੋਟੀ ਪਾਣੀ ਖਾਇਆ ਕਰ ਤੇ ਆਨੰਦ ਲਿਆ ਕਰ। ਤੈਨੂੰ ਮੈਂ ਕਿਹਾ ਇਹਦਾ ਵੀ ਫਿਕਰ ਨਾ ਕਰ ਤੂੰ। ਉਹ ਤਾਂ ਨਸ਼ਾ ਹੀ ਹੈਗਾ, ਨਸ਼ਾ ਕਰਕੇ ਆਉਂਦਾ ਬਾਹਰਲੇ ਬੰਨੇ। ਹੁਣ ਤੂੰ ਉਹਨੂੰ ਗੱਲ ਕਹਿਤੀ ਹੈ ਤੇ ਉਹ ਜਾਂਦਾ ਹੀ ਉਹਨਾਂ ਗਾੜੀ ਸੁੱਖ ਦੇ ਦੁਆਲੇ ਹੋ ਗਿਆ। ਉਹਦੇ ਦਿਮਾਗ 'ਚ ਜਿਹੜੀ ਗੱਲ ਬਹਿ ਜਾਂਦੀ ਉਹ ਬਹਿ ਜਾਂਦੀ ਹੈ।
ਮਨੀ ਆਹ ਗੱਲ ਤੇ ਤੂੰ ਕਹਿਤੀ, ਨਾ ਮੈਂ ਉਹਨਾਂ ਕਰਾਂ ਨਾ ਮੈਂ ਤੇਰੇ ਨਾਲ ਕਰਾਂ, ਕਰਾਂ ਕਿਹਨਾਂ ਇਹ ਦੱਸੋ ਨਾ, ਮੈਂ ਲੋਕਾਂ ਗੁਆਂਢੀਆਂ ਨਾਲ ਜਾ ਕੇ ਗੱਲਾਂ ਕਰਾਂ?
ਤੇ ਗੱਲਾਂ ਤੇ ਤੂੰ ਮੇਰੇ ਨਾਲ ਕਰ ਲੈ, ਕੋਈ ਗੱਲ ਨਹੀਂ, ਮੈਂ ਤੈਨੂੰ ਕਹਿਣਾ ਨਾ ਕਰ। ਦੁੱਖ ਸੁੱਖ ਫੋਲਣ ਨੂੰ ਅਸੀਂ ਬਣੇ ਆ, ਹੋਰ ਕਹਿੰਦਾ ਫੋਲਣੇ ਆ, ਤੂੰ ਸਾਡਾ ਫੋਲ।
ਆਪਣੇ ਧੀਆਂ ਪੁੱਤਾਂ ਨਾਲ ਦੁੱਖ ਸੁੱਖ ਫੋਲਿਆ ਜਾਂਦਾ ਕਿ ਬਾਹਰ ਕਿਸੇ ਨਾਲ ਫੋਲਿਆ ਜਾਂਦਾ, ਇਹ ਦੱਸ ਨਾ।
ਆਹੋ, ਬੋਲਣੇ ਤੇ ਸਾਡੇ ਨਾਲ ਹੀ ਆ, ਮੈਂ ਤੈਨੂੰ ਕਹਿੰਦਾ ਨਾ ਕਿਹੜਾ ਨਾ ਫੋਲ ਤੂੰ ਸਾਡੇ ਨਾਲ ਬਹਿ ਕੇ।
ਕੀ ਹੋਇਆ, ਕਾਹਦਾ ਦੁੱਖ ਸੁੱਖ ਮੰਮੀ?
ਮੰਮੀ ਕਹਿੰਦੇ ਕਹਿੰਦੇ ਮੈਂ ਉਹਨੂੰ ਆਹ ਗੱਲ ਦੱਸੀ ਆ ਵੀ ਸੁੱਖ ਚੰਗੀ ਤਰ੍ਹਾਂ ਨਹੀਂ ਮੇਰੇ ਨਾਲ ਬੋਲਦੀ, ਤੇ ਉਹ ਜਾ ਕੇ ਦੁਆਲੇ ਹੋ ਗਿਆ ਉਹਦੇ।
ਮੰਮੀ ਸ਼ਦਾਈ ਦੇ ਨਾਲ ਵੀ ਇਹੋ ਜਿਹੀਆਂ ਗੱਲਾਂ ਕਰੀਦੀਆਂ ਹੁੰਦੀਆਂ? ਜਿਹੜਾ ਹੋ ਹੀ ਸ਼ਦਾਈ ਗਿਆ।
ਤੁਸੀਂ ਨਾ ਕਰਦੇ, ਤੁਸੀਂ ਗੱਲ ਨਾ ਕਰਦੇ, ਆਹ ਗੱਲ ਨਾ ਕਰਦੇ ਤੁਸੀਂ।
ਜਿਹੜਾ ਚੰਗਾ ਭਲਾ ਸੋਝੀ ਵਾਲਾ ਵਾ, ਸਮਝ ਵਾਲਾ, ਉਹਦੇ ਨਾਲ ਤਾਂ ਤੁਹਾਨੂੰ ਕੋਈ ਗੱਲ ਆਉਂਦੀ ਨਹੀਂ, ਤੇ ਜਿਹਦਾ ਪਤਾ ਵਾ ਵੀ ਉਹਨੇ ਸ਼ਦਾਈਆਂ ਵਾਂਗੂ ਨਸ਼ਾ ਖਾਦਾ, ਜਿੱਧਰ ਲੋਰ ਹੋਇਆ ਉੱਧਰ ਹੋ ਗਿਆ, ਉਹਦੇ ਨਾਲ ਮੰਮੀ ਤੁਸੀਂ ਗੱਲਾਂ ਕਰਨ ਬਹਿ ਜਾਂਦੇ।
ਚੁੱਪ ਕਰ ਜਾ ਨੀ, ਜਿੰਨੀ ਕੁ ਤੂੰ ਚੰਗੀ ਆ ਨਾ ਮੈਨੂੰ ਪਤਾ ਵਾ। ਮੁੰਡੇ ਦੇ ਹੁੰਦੇ ਚੰਗੀ ਹੁੰਦੀ ਆ, ਮਾੜਾ ਮੋਟਾ ਕੂ ਲੈਨੀ ਆ, ਮਗਰੋਂ ਥੋੜੀ ਤੇ ਕੂੜੇ ਜਿੱਦਾਂ ਕੂੜਾ ਸੁੱਟੀ ਦਾ ਬਾਹਰ ਏਦਾਂ ਸੁੱਟਦੀ ਆ ਮੈਨੂੰ।
ਮੈਂ ਹੁੰਦਿਆਂ ਵੀ ਉਹੋ ਜੀ ਆਹੋ ਕੇ ਮੈਂ ਉਹਦੇ ਹੁੰਦਿਆਂ ਵੀ ਉਹੋ ਜੀ ਤੇ ਉਹ ਤੋਂ ਲਾਂਭੇ ਵੀ ਉਹੋ ਜਿਹੀ ਆ। ਉਹਨੂੰ ਧੱਕਾ ਧੁੱਕਾ ਮਾਰਤਾ, ਕੋਈ ਨੁਕਸਾਨ ਹੋ ਗਿਆ ਤਾਂ ਉਹਦਾ ਜ਼ਿੰਮੇਵਾਰ ਕੌਣ ਆ? ਮੰਮੀ ਆਪਣੇ ਦਿਮਾਗ ਨਾਲ ਸੋਚਿਆ ਕਰੋ।
ਸੋਚਿਆ ਹੀ ਆ, ਮੇਰਾ ਦਿਮਾਗ ਰਹਿਣ ਦਿੰਦੀਆਂ ਜੇ, ਰਹਿਣ ਤੇ ਦਿੰਦੀਆਂ ਨੀ ਕਿਸੇ ਬੰਨੇ ਵੀ।
ਉਹ ਤੁਸੀਂ ਆਪਣੇ ਰੌਲਾ ਪਾ ਕੇ ਬਹਿ ਗਏ, ਹੁਣ ਅੰਦਰ ਲੜਨ ਦੇ ਆ, ਤੁਸੀਂ ਬਾਹਰ ਰੌਲਾ ਪਾ ਕੇ ਬਹਿ ਜਾਓ ਤੁਸੀਂ ਆਪਣਾ।
ਰੌਲਾ ਪਾ ਕੇ ਨਹੀਂ, ਉਹਦੀ ਕੰਡੀਸ਼ਨ ਵੇਖੋ ਕਿਹੋ ਜਿਹੀ ਆ। ਉਹ ਨਸ਼ਈ ਹੈਗਾ, ਨਸ਼ਈ ਨੂੰ ਇਸ ਚੀਜ਼ ਦੀ ਸੋਝੀ ਹੈਗੀ ਆ?
ਆਹੋ, ਸੋਝੀ ਤੇ ਮਾਤਾ ਹੈ ਨਹੀਂ ਉਹਨੂੰ, ਹੈ ਨਹੀਂ ਸੋਝਾ ਉਹਨੂੰ, ਸੋਝੀ ਤੇ ਹੈ ਨਹੀਂ।
ਮੰਮੀ ਸੋਚਦੇ ਉਹਦੇ ਬਾਰੇ ਕੁਛ?
ਸੋਚਿਆ ਵਾ, ਸਾਰਾ ਕੁਝ ਸੋਚਦੀ ਆ ਮੈਂ।
ਅੱਜ ਕੱਲ ਘਾਟਾ ਵਾਧਾ ਹੋਣ ਲੱਗਿਆ ਮਿੰਟ ਨਹੀਂ ਲੱਗਦਾ, ਤੇ ਕੱਲ ਨੂੰ ਜ਼ਿੰਮੇਵਾਰ ਕੌਣ ਆ?
ਜੁੰਮੇ
ਤੇ ਮਾਤਾ ਨੇ ਫੜਿਆ ਕੰਮ ਰੋਜ਼ ਦਿਹਾੜੀ ਦਾ।
ਆ ਚੱਲ ਤੁਸੀਂ ਆਪਣਾ ਹੀ ਰੌਲਾ ਪਾ ਕੇ ਬਹਿ ਗਈਆਂ ਹੁਣ ਤੁਸੀਂ।
ਅੱਛਾ, ਮਾਤਾ ਨੇ ਫੜਿਆ, ਤੁਸੀਂ ਨਹੀਂ ਫੜਿਆ ਹਨਾ ਕੋਈ ਕੰਮ?
ਘਰ ਸੁਖੜ ਜਾ ਕੇ ਉਹਨੂੰ ਤੇ ਵੇਖੋ ਵੀ ਉਹ ਕਰਨ ਕਿਤੇ ਅੰਦਰ।
ਮੈਂ ਨਹੀਂ ਜਾਣਾ ਅੰਦਰ, ਮਾਤਾ ਜਾਵੇ ਜਿੰਨੇ ਗੱਲਾਂ ਕਰਕੇ ਕਲਾਇਆ, ਮੈਂ ਕਿਉਂ ਜਾਵਾਂ?
ਜਾ ਮਾਤਾ ਵੇਖ ਜਾ ਕੇ ਉਹਨੂੰ, ਸਟਾਰਟ ਹੋ ਜਾ ਕੇ ਉਹਨੂੰ ਜਾ।
ਗੱਲਾਂ ਕਰਕੇ ਘਲਾਇਆ ਆਪ ਨੀ।
ਹਾਂ।
ਨਹੀਂ ਲੜ ਲੈਣ ਦੇ ਹੁਣ ਉਹਨਾਂ ਨੂੰ ਚੰਗੀ ਤਰ੍ਹਾਂ ਬਹਿ ਕੇ। ਹੁਣ ਉੱਤੋਂ ਪੋਚੇ ਪਾਉਣ ਚੱਲ ਜਾਣਾ।
ਤੂੰ ਵੀ ਆਣ ਕੇ ਤੇ ਅੰਦਰ ਰੌਲਾ ਪਾਉਂਦਾ ਹੀ ਬਾਹਰ ਆਣ ਕੇ ਅੰਦਰ। ਤੈਨੂੰ ਲੋੜ ਕੇ ਤੈਨੂੰ
ਸੁਣ ਲੋ, ਬਹੁਤ ਸੋਹਣੀ ਗੱਲ ਆ, ਆਪ ਆਂਦੇ ਹੋ ਮੈਂ ਸਾਬੀ ਕੋ ਜਾਵਾਂ, ਉਹ ਮਾਤਾ ਦੇ ਕੰਨੀ ਪਾਇਆ ਕਰੋ ਇਹੋ ਜਿਹੀਆਂ ਗੱਲਾਂ, ਤੁਸੀਂ ਕਿੱਡੇ ਮਤਮ ਹੋ ਕੇ ਉਹਦੇ ਨਾਲ ਲੱਗੇ ਜੇ।
ਉਹ ਮਾਤਾ ਨੂੰ ਹਿਸਾਬ ਹਿਸਾਬ ਨਾਲ ਗੱਲ, ਮਾਤਾ ਨਾਲ ਹਿਸਾਬ ਨਾਲ ਗੱਲ ਕਰਨੀ ਆ ਕਿ ਤੂੰ ਆਣ ਕੇ ਔਖੀ ਹੋਣ ਪਈ ਆ?
ਕਿਉਂ ਮਾਤਾ ਨਾਲ ਹਿਸਾਬ ਨਾਲ ਗੱਲ ਕਰਨੀ? ਕਿਹੜੀ ਗੱਲੋਂ ਮਾਤਾ ਨਾਲ ਹਿਸਾਬ ਨਾਲ ਕਰਨੀ? ਤੁਹਾਨੂੰ ਨਹੀਂ ਦੀਦਾ ਵੀ ਉਹ ਛਦਾਈ ਹੋਇਆ, ਜਿਹੜੇ ਬੰਨੇ ਉਸੇ ਬੰਨੇ ਤੁਰ ਪੈਂਦਾ ਵਾ।
ਤੇ ਉਹ ਮੈਂਟਲ ਹੋਇਆ ਸਾਰਾ ਘਰ ਥੋੜਾ ਮੈਂਟਲ ਹੋ ਗਿਆ ਵਾ। ਮੈਨੂੰ ਤਾਂ ਲੱਗਦਾ ਸਾਡਾ ਸਾਰਾ ਘਰ ਹੀ ਮੈਂਟਲ ਹੋ ਗਿਆ ਵਾ।
ਸਾਰਾ ਘਰ ਨਹੀਂ ਹੋ ਗਿਆ, ਮਾਤਾ ਹੋ ਗਈ ਆ। ਇੱਕੋ ਗੱਲ ਨੂੰ ਲਈ ਜਾਂਦੇ ਜੇ, ਮਾਤਾ ਦਾ ਕੀ ਫਰਜ਼ ਸੀ ਉਹਨੂੰ ਮਾੜੀ ਚੰਗੀ ਆਖਣ ਦਾ, ਮੈਨੂੰ ਇਹ ਦੱਸੋ ਪਹਿਲਾਂ।
ਗਈ ਤੇ ਹੈਗੀ ਆ ਮਾਤਾ, ਗੱਲ ਕਰਨਾ ਆਪੇ ਕਰ ਲੂਗੀ ਜਾ ਕੇ।
ਆਹ ਤਾਂ ਹੀ ਤੇ ਮੈਂ ਆਖਿਆ ਸੀ ਵੀ ਜਿਹੜਾ ਸੋਝੀ ਵਾਲਾ ਸਮਝ ਵਾਲਾ ਉਹਨੂੰ ਕੋਈ ਗੱਲ ਨਾ ਦੱਸੀ, ਜਿਹੜਾ ਸ਼ਦਾਈ ਇੱਕ ਗੱਲ ਦੇ ਮਗਰ ਤੁਰ ਪੈਂਦਾ ਤਾਂ ਉਹਦੇ ਨਾਲ ਗੱਲਾਂ ਕਰਿਆ ਕਰ, ਉਹਦੇ ਨਾਲ ਕਰਿਆ ਕਰ।
ਆਹੋ ਅੰਦਰ ਗਈ ਆਪੇ ਗੱਲਾਂ ਕਰ ਲੂਗੀ ਜਾ ਕੇ, ਆਪੇ ਕਰਨ ਦੀ ਪੁੱਛ ਲੈਂਦੀ ਜਾ ਕੇ ਵੀ ਕੀ ਗੱਲ ਹੋਈ ਹੈ ਕੀ ਨਹੀਂ ਹੋਈ, ਆਪੇ ਜਾ ਕੇ ਵੇਖ ਲੂਗੀ ਜਾ ਕੇ।
ਤੁਸੀਂ ਬਣ ਲਓ ਸਿਆਣੇ।
ਹਾਂ ਮੈਂ ਮੰਨਦਾ।
ਫੋਨ ਤੇ ਚੁੱਕ। ਉਹ ਹੈਲੋ, ਕਿੱਥੇ ਆ? ਯਾਰ ਮੈਂ ਤੈਨੂੰ ਆਖਿਆ ਮੇਰੇ ਕੋਲ ਰੁਪਈਆ ਦੋ ਸੌ ਹੈਗਾ ਵਾ। ਚੱਲ ਤਿੰਨ ਚਾਰ ਸੌ ਤੂੰ ਕਰ ਲਾ, ਅਗਲੀ ਵਾਰੀ ਮੈਂ ਵੱਧ ਕਰ ਲਊ। ਉਹ ਯਾਰ ਨਹੀਂ, ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ। ਹਾਂ ਚੱਲ ਫਿਰ ਆਵਾਂ। ਚੱਲ ਉੱਥੇ ਆ ਜਾ ਬੋਹੜ ਥੱਲੇ, ਫਿਰ ਮੈਂ ਆ ਗਿਆ ਈ। ਚੰਗਾ ਚੰਗਾ, ਲੈ ਆਈ ਫਿਰ, ਲੈ ਆਈ ਤੂੰ। ਮੇਰੇ ਕੋਲ ਇੰਨੇ ਮੇਰੇ ਕੋਲ ਨਹੀਂ ਹੋਰ ਹੋਣੇ। ਚੰਗਾ। ਕੋਲ ਹੀ ਆ। ਚੰਗਾ ਚੰਗਾ, ਆ ਗਿਆ।